ਜੇਕਰ ਇੱਥੇ ਅਸੀਂ ਦੇਖਦੇ ਕਿ
ਸ੍ਰੀ ਗੁਰੂ ਰਾਮਦਾਸ ਮੈਡੀਕਲ
ਬਿਲਕੁਲ ਜੀ, ਸ੍ਰੀ ਗੁਰੂ ਰਾਮਦਾਸ ਮੈਡੀਕਲ ਹਾਲ, ਹਾਂਜੀ, ਸ੍ਰੀ ਗੁਰੂ ਰਾਮਦਾਸ ਮੈਡੀਕਲ ਸਾਇੰਸ ਰਿਸਰਚ ਇੰਸਟੀਚਿਊਟ ਜਿਹੜਾ, ਉਹਦੀ 5,74,500। ਇੱਥੇ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਵੇਂ ਸਾਡੇ ਬਹੁਤ ਸਾਰੇ ਜਿਹੜੇ ਧਾਰਮਿਕ ਲੋਕ ਹੈ, ਇਹ ਬੜਾ ਫਿਕਰਮੰਦ ਨੇ ਕਿ ਦੇਖੋ ਜੀ, ਪੰਜਾਬ 'ਚ ਕ੍ਰਿਸਚੀਅਨਿਟੀ ਦਾ ਬਹੁਤ ਜ਼ਿਆਦਾ ਪ੍ਰਚਾਰ ਪ੍ਰਸਾਰ ਹੋ ਰਿਹਾ। ਲੇਕਿਨ ਅਸੀਂ ਇਹ ਵੀ ਕਹਿੰਦੇ ਹੋਵੇ ਕਿਉਂ ਨਾ, ਬਿਲਕੁਲ ਹੋਏਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਗੋਇੰਦਵਾਲ ਕੋਈ ਫੈਮਿਲੀ ਸੀ, 15 ਫੈਮਿਲੀ ਆ, ਜਿਹੜੀ ਸ਼ਡਿਊਲ ਕਾਸਟ ਸੀ, ਉਹਨਾਂ ਨੇ SGPC ਨੂੰ ਚਿੱਠੀ ਪਾਈ ਸੀ ਕਿ ਸਾਨੂੰ ਜਿਹੜੀ ਬੁਨਿਆਦੀ ਸਹੂਲਤਾਂ ਦਿਓ, ਨਹੀਂ ਤੇ ਕ੍ਰਿਸਚਨ ਬਣ ਜਾਣਾ। ਉਹ ਕ੍ਰਿਸਚਨ ਬਣ ਕੇ ਉਸ ਤੋਂ ਬਾਅਦ ਰੌਲਾ ਪਿਆ, ਜਿਹੜੇ ਧਾਰਮਿਕ ਸਾਡੇ ਧਰਮ ਪ੍ਰਚਾਰ ਕਮੇਟੀ ਉਹ ਵਿੱਚ ਪਏ, ਉਹਨਾਂ ਨੇ ਧਰਮ 'ਚ ਵਾਪਸੀ ਕੀਤੀ। ਸੋ ਇਸੇ ਤਰ੍ਹਾਂ ਜਿੱਥੇ SGPC ਦਾ ਜਿਹੜਾ ਸ਼੍ਰੀ ਗੁਰੂ ਰਾਮਦਾਸ institute of medical science research ਹੈ ਵੱਲਾ, ਉਹਦੀ ਫੀਸ 5,74,500 ਹੈ। ਇਹਦੇ ਨਾਲ ਕੰਪੇਅਰ ਕਰੀਏ ਤੇ ਕ੍ਰਿਸਚੀਅਨ ਮੈਡੀਕਲ ਕਾਲਜ CMC Ludhiana, ਉਹਦੀ ਫੀਸ 3,30,000 ਹੈ। ਤੁਸੀਂ